ਜਿਹੜਾ ਹੁਣ ਖੜਾ ਹੈ, ਇਹ ਨਾ ਸੋਚੋ ਕਿ ਜਿਹੜੇ ਮੁੱਖ ਮੰਤਰੀ ਬੇਮੁਖ ਹੋਏ ਉਹ ਰਹਿਣਗੇ। ਗੁਰੂ ਨੇ ਬਖਸ਼ਿਆ ਨਹੀਂ ਕਿਸੇ ਨੂੰ। ਇਹੀ ਸਰਦਾਰ ਬਾਦਲ ਨੂੰ ਕਿਹਾ, ਅੱਜ ਰਿਹਾ ਨਹੀਂ। ਉਹਦੇ ਪੁੱਤਰ ਨੇ ਮਾਫੀ ਮੰਗੀ ਹੈ, ਚੰਗੀ ਗੱਲ ਹੈ, ਲੇਕਿਨ ਕੀ ਬਣਾ ਮਾਫੀਆਂ ਨਾਲ ਹੀ ਬਖਸ਼ੇ ਨੇ। ਫਿਰ ਸਭ ਤੋਂ ਵੱਡਾ ਤੁਹਾਡਾ ਤੁਹਾਨੂੰ ਦੋ ਸੀਟਾਂ ਤੇ ਲਿਆ ਕੇ ਖੜਾ ਕਰਦਾ। ਫੈਸਲਾ ਕਰਨ ਵਾਲੀ ਇਹ ਅਦਾਲਤ ਹੈ, ਇਹ ਸਾਹਮਣੇ ਆਹ ਅਦਾਲਤ। ਤੁਸੀਂ ਲੋਕਾਂ ਦੇ ਹੋਏ ਨਹੀਂ, ਲੋਕਾਂ ਨੇ ਬੀਜਤਾ। ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਦੋ ਹਿੱਸਿਆਂ ਵਿੱਚ ਧਰਤੀ ਵੰਡੀ, ਇੱਕ ਮਹਿਲਾਂ ਦਾ, ਇੱਕ ਢੋਕਾਂ ਦਾ, ਤੇ ਦੋ ਧੜਿਆਂ ਵਿੱਚ ਖਲਕਤ ਵੰਡੀ, ਇੱਕ ਜੋਕਾਂ ਦਾ ਤੇ ਇੱਕ ਲੋਕਾਂ ਦਾ। ਸਿੱਧੂ ਜੋਕਾਂ ਨਾਲ ਨਹੀਂ ਖੜਦਾ, ਸਿੱਧੂ ਲੋਕਾਂ ਨਾਲ ਖੜਦਾ, ਲੋਕਾਂ ਨਾਲ। ਤੇ ਲੋਕਾਂ ਨੇ ਉਹਨੂੰ ਇਹੀ ਬਾਤ ਨੂੰ ਕਿਹਾ, ਸਰਦਾਰ ਨੂੰ ਚਲਿਆ ਗਿਆ, ਕੋਈ ਦੁਸ਼ਮਣੀ ਨਹੀਂ। ਇਹੀ ਕੈਪਟਨ ਅਮਰਿੰਦਰ ਸਿੰਘ ਨੂੰ ਕਿਹਾ, ਮੈਂ ਕਿਹਾ ਤੂੰ ਨਾਂ ਲਿਖ ਲੈ ਇਤਿਹਾਸ 'ਚ, ਤੇਰਾ ਐਡਾ ਜ਼ਬਰਦਸਤ ਪਿਛੋਕੜ ਹੈ, ਲਿਖ ਨਾਂ ਸਭ ਇਤਿਹਾਸ ਦੇ ਵਿੱਚ। ਉਹ ਲੁੱਟਣ ਲੱਗ ਗਿਆ, ਉਹ ਰੇਤਾ ਵੇਚਣ ਲੱਗ ਗਿਆ, ਉਹ ਟਕਾ ਕੇ ਕੇਬਲ ਤੋਂ ਪੈਸੇ ਲੈਂਦਾ ਸੀ, ਉਹ ਟਕਾ ਕੇ ਪੰਜਾਹ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਲੁੱਟਦਾ ਸੀ। ਤੇ ਕਿੱਥੇ ਆ ਅੱਜ? ਕਿੱਥੇ ਹੈ ਦੱਸੋ? ਲਾਹਨਤਾਂ ਪਈਆਂ, ਪਾਰਟੀ ਨੇ ਕਰਤਾ। ਤੇ ਮੈਨੂੰ ਉਦੋਂ ਕਹਿੰਦੇ ਹਾਈ ਕਮਾਂਡ ਵਾਲੇ ਵੀ ਇਹਦੇ ਨਾਲ ਕਿੰਨੇ ਬੰਦੇ ਜਾਣਗੇ? ਮੈਂ ਕਿਹਾ ਜਾਓ ਜੀ, ਘਰ ਨਹੀਂ ਜਾਂਦੇ। ਹੱਸ ਲੋ, ਹੱਸ ਲੋ, ਪਟਕਾ ਕੇ ਤਾੜੀ ਮਾਰੋ, ਗੱਲ ਸੱਚੀ ਸੀ।